ਕੱਲ ਪ੍ਰਤਾਪ ਸਿੰਘ ਬਾਜਵਾ ਜੀਤ ਮਹਿੰਦਰ ਸਿੰਘ ਸਿੱਧੂ ਦੇ ਨਾਲ ਘਰ ਜਾਣਗੇ ਬਲਕੌਰ ਸਿੰਘ ਦੇ, ਮੂਸਾ ਪਿੰਡ ਦੇ ਵਿੱਚ ਮੁਲਾਕਾਤ ਹੋਵੇਗੀ, ਮੀਟਿੰਗ ਹੋਵੇਗੀ ਤੇ ਸ਼ਾਇਦ ਇਹੀ ਗੱਲਾਂ ਬਾਤਾਂ ਹੋਣਗੀਆਂ ਵੀ ਭਾਈ ਤੁਸੀਂ ਅਜਿਹੀ ਗੱਲ ਨਾ ਕਰੋ, ਕਦਮ ਨਾ ਚੁੱਕੋ ਜਿਹਦੇ ਨਾਲ ਸਾਨੂੰ ਨੁਕਸਾਨ ਹੋ ਜਾਵੇ।
ਸ਼ੁਰੂਆਤੀ ਦੌਰ ਦੇ ਵਿੱਚ ਮੇਰਾ ਖਿਆਲ ਜੇ ਬਲਕੌਰ ਸਿੰਘ ਸਿੱਧੂ ਨੇ ਆਜ਼ਾਦ ਲੜਨਾ ਹੈ, ਹੋ ਸਕਦਾ ਉਹਨਾਂ ਦੇ ਮਨ 'ਚ ਇਹ ਗੱਲ ਹੋਵੇ ਕਿ ਮੈਨੂੰ ਸਾਰੀਆਂ ਧਿਰਾਂ ਦੀ ਮਦਦ ਹੋ ਸਕਦੀ ਹੈ, ਕਾਂਗਰਸ ਦੇ ਵਿੱਚ ਖੜਾ ਹੋ ਕੇ ਮੈਨੂੰ ਸ਼ਾਇਦ ਨਾ ਹੋਵੇ। ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹ ਉਹਨਾਂ ਦੇ ਘਰ ਜਾਣਗੇ। ਵੈਸੇ ਨੇੜਤਾ ਤਾਂ ਸਭ ਤੋਂ ਜ਼ਿਆਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੈ ਔਰ ਕਾਂਗਰਸ ਦਾ ਵੀ ਸਾਨੂੰ ਸਮਝ ਨਹੀਂ ਆਉਂਦਾ ਕਿ ਨਵਜੋਤ ਸਿੰਘ ਸਿੱਧੂ ਘਰੇ ਬੈਠਾ ਹੈ, ਉਹਨੂੰ ਵੀ ਮਨਾ ਮਨੂ ਕੇ ਲਾਇਓ।
ਜਿਸ ਤਰ੍ਹਾਂ ਦੀ ਚਰਚਾ ਬਲਕੌਰ ਸਿੰਘ ਨੇ ਛੇੜੀ ਹੋਈ ਹੈ ਢਿੱਲੋਂ ਸਾਹਿਬ, ਬਲਕੌਰ ਸਿੰਘ ਕਹਿੰਦੇ ਆਜ਼ਾਦ ਉਮੀਦਵਾਰ ਵਜੋਂ ਬਠਿੰਡਾ ਤੋਂ ਚੋਣ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਉਹਨਾਂ ਨੇ ਉੱਥੋਂ ਦੇ ਜਿਹੜੇ ਕਾਂਗਰਸੀ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ, ਉਹਨਾਂ ਨੂੰ ਇੱਕ ਚਿੱਠੀ ਵੀ ਲਿਖੀ ਸੀ। ਉਹਦੇ ਵਿੱਚ ਉਹਨਾਂ ਨੇ ਨੌ ਦਸ ਸਵਾਲ ਪੁੱਛੇ ਸੀਗੇ ਕਿ ਅਜੇ ਤੱਕ ਕਾਰਵਾਈ ਨਹੀਂ ਹੋਈ, ਜੇਕਰ ਤੁਸੀਂ ਜਿੱਤਦੇ ਹੋ ਤਾਂ ਇਹਨਾਂ ਸਵਾਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਤੇ ਹੁਣ ਉਹੀ ਜਿਹੜੀਆਂ ਕਿਆਸਰਾਈਆਂ ਨੇ ਥੋੜ੍ਹੀਆਂ ਜਿਹੀਆਂ ਸੱਚ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਾਂਗਰਸ ਵੀ ਘਬਰਾ ਗਈ ਹੈ ਕਿ ਜੇਕਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਮੁਕਾਬਲੇ ਬਲਕੌਰ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਦੇ ਨੇ ਤਾਂ ਘਾਟਾ ਪੈ ਸਕਦਾ ਹੈ ਕਾਂਗਰਸ ਨੂੰ। ਤਾਂ ਇਸ ਕਰਕੇ ਕੱਲ ਪ੍ਰਤਾਪ ਸਿੰਘ ਬਾਜਵਾ ਜੀਤ ਮਹਿੰਦਰ ਸਿੰਘ ਸਿੱਧੂ ਦੇ ਨਾਲ ਘਰ ਜਾਣਗੇ ਬਲਕੌਰ ਸਿੰਘ ਦੇ, ਮੂਸਾ ਪਿੰਡ ਦੇ ਵਿੱਚ ਮੁਲਾਕਾਤ ਹੋਵੇਗੀ, ਮੀਟਿੰਗ ਹੋਵੇਗੀ ਤੇ ਸ਼ਾਇਦ ਇਹੀ ਗੱਲਾਂ ਬਾਤਾਂ ਹੋਣਗੀਆਂ ਵੀ ਭਾਈ ਤੁਸੀਂ ਅਜਿਹੀ ਗੱਲ ਨਾ ਕਰੋ, ਕਦਮ ਨਾ ਚੁੱਕੋ ਜਿਹਦੇ ਨਾਲ ਸਾਨੂੰ ਨੁਕਸਾਨ ਹੋ ਜਾਵੇ।
ਦੇਖੋ, ਇਹ ਤੋਂ ਪਹਿਲਾਂ ਜੀਤ ਮਹਿੰਦਰ ਸਿੱਧੂ ਪਿਛਲੇ ਐਤਵਾਰ ਉਹਨਾਂ ਦੇ ਘਰ ਜਾ ਕੇ ਆਏ ਨੇ।
ਹੂੰ
ਜਦੋਂ ਬਲਕੌਰ ਸਿੰਘ ਹੋਰਾਂ ਨੇ ਉਹ ਨੌ ਸੂਤਰੀ ਇੱਕ ਪੱਤਰ ਦਿੱਤਾ ਸੀ, ਜਿਹਦੇ ਵਿੱਚ ਜਿਵੇਂ ਭਗਵੰਤ ਮਾਨ ਗਲਤ ਬੋਲਿਆ ਕਿ ਗੋਲਡੀ ਬਰਾੜ ਤਾਂ ਫੜ ਲਿਆ, ਜਿਹੜਾ ਸੁਖਪਾਲ ਖਹਿਰੇ ਨੇ ਸਵਾਲ ਚੱਕ ਲਿਆ ਕਿ ਮੀਤ ਹੇਅਰ ਦੇ ਵਿਆਹ 'ਚ ਫਿਰਦਾ ਸੀ ਉਹ ਬੰਦਾ, ਜੇਲ੍ਹ ਦੇ ਵਿੱਚੋਂ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਕਿਵੇਂ ਆ ਗਈਆਂ, ਇਹ ਤਮਾਮ ਸੀ।
ਹੂੰ
ਸ਼ੁਰੂਆਤੀ ਦੌਰ ਦੇ ਵਿੱਚ ਮੇਰਾ ਖਿਆਲ ਜੇ ਬਲਕੌਰ ਸਿੰਘ ਸਿੱਧੂ ਨੇ ਆਜ਼ਾਦ ਲੜਨਾ ਹੈ, ਹੋ ਸਕਦਾ ਉਹਨਾਂ ਦੇ ਮਨ 'ਚ ਇਹ ਗੱਲ ਹੋਵੇ ਕਿ ਮੈਨੂੰ ਸਾਰੀਆਂ ਧਿਰਾਂ ਦੀ ਮਦਦ ਹੋ ਸਕਦੀ ਹੈ, ਕਾਂਗਰਸ ਦੇ ਵਿੱਚ ਖੜਾ ਹੋ ਕੇ ਮੈਨੂੰ ਸ਼ਾਇਦ ਨਾ ਹੋਵੇ। ਇੱਥੇ ਜੇ ਉਹਨਾਂ ਨੇ ਲੜਨੀ ਸੀ ਚੋਣ ਤਾਂ ਪਹਿਲਾਂ ਸਪਸ਼ਟ ਕਰ ਦਿੰਦੇ। ਹੋ ਸਕਦਾ ਇਹ ਵਿਚਾਰ ਕਰਕੇ ਕਾਂਗਰਸ ਵਾਲੇ ਬਲਕੌਰ ਸਿੰਘ ਦੀ ਮਦਦ ਕਰ ਦਿੰਦੇ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਜੀਤ ਮਹਿੰਦਰ ਸਿੱਧੂ ਤੇ ਇਹ ਆਪਣੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹ ਉਹਨਾਂ ਦੇ ਘਰ ਜਾਣਗੇ। ਵੈਸੇ ਨੇੜਤਾ ਤਾਂ ਸਭ ਤੋਂ ਜ਼ਿਆਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੈ ਔਰ ਕਾਂਗਰਸ ਦਾ ਵੀ ਸਾਨੂੰ ਸਮਝ ਨਹੀਂ ਆਉਂਦਾ ਕਿ ਨਵਜੋਤ ਸਿੰਘ ਸਿੱਧੂ ਘਰੇ ਬੈਠਾ ਹੈ, ਉਹਨੂੰ ਵੀ ਮਨਾ ਮਨੂ ਕੇ ਲੈ ਆਓ। ਜੋ ਜਦੋਂ ਕਾਫਲਾ ਚੱਲਦਾ ਹੋਵੇ, ਜਿੰਨੇ ਸਿਪਾਹੀ ਜ਼ਿਆਦਾ ਹੋਣਗੇ ਉਹਨਾਂ ਦਾ ਹੀ ਫਾਇਦਾ ਹੁੰਦਾ। ਸੋ ਦੇਖਦੇ ਹਾਂ ਜੇ ਕੱਲ੍ਹ ਨੂੰ ਬਾਜਵਾ ਸਾਹਿਬ ਜਾਂਦੇ ਆ, ਜੀਤ ਮਹਿੰਦਰ ਸਿੱਧੂ ਜਾਂਦੇ ਆ, ਹੋ ਸਕਦਾ ਨਾਲ ਜਾਂਦੇ ਜਾਂਦੇ ਵੜਿੰਗ ਸਾਹਿਬ ਨੂੰ ਵੀ ਲੈ ਜਾਣ, ਤੇ ਫਿਰ ਕਿਹੜੇ ਪਾਸੇ ਗੱਲ ਮੁੱਕਦੀ ਹੈ ਇਹ ਫੇਰ ਦੱਸੂਗਾ, ਜਾਂ ਉਹਨਾਂ ਨੂੰ ਮਨਾ ਕੇ ਪਾਰਟੀ ਲਈ ਨਾਲ ਤੋਰ ਲਿਆ ਜਾਂਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।